ਦੇ ਵਿੱਚ ਸਹੁਰਾ ਪਰਿਵਾਰ ਦਾ ਨੂੰਹ ਤੇ ਤਸ਼ੱਦਦ ਦੇਖਿਆ ਗਿਆ ਹੈ। ਕੁੱਟਮਾਰ ਦਾ ਇੱਕ ਤਸਵੀਰ ਵੀਡੀਓ ਸੀਸੀਟੀਵੀ ਸਰਵੇਲੈਂਸ 'ਚੋਂ ਕੈਦ ਹੋਇਆ ਸੀ, ਸਾਹਮਣੇ ਆਇਆ ਹੈ। ਵਹਿਸ਼ੀਆਨਾ ਤਰੀਕੇ ਦੇ ਨਾਲ ਉਕਤ ਮਹਿਲਾ ਦੇ ਪਤੀ ਦੀ ਮੌਤ ਮਗਰੋਂ ਸਹੁਰਾ ਪਰਿਵਾਰ ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰ ਰਿਹਾ ਸੀ। ਪੀੜਤਾ ਨਵਦੀਪ ਕੌਰ ਨੇ ਪੁਲਿਸ ਕੋਲ ਗੁਹਾਰ ਲਗਾਈ ਹੈ ਕਿ ਸਖਤ ਕਾਰਵਾਈ ਕੀਤੀ ਜਾਏ।
ਸਹੁਰਿਆਂ 'ਤੇ ਅਟੈਕ ਕੀਤਾ ਜੀ ਮੇਰੇ 'ਤੇ। ਮੇਰੇ ਹਸਬੈਂਡ ਐਕਸਪਾਇਰ ਹੋ ਗਏ ਸੀ, ਨੌ ਮਹੀਨੇ ਹੋ ਗਏ।
ਹੂੰ।
ਮੈਂ ਗਿਆਰਾਂ ਸਾਲਾਂ ਦੀ ਇੱਥੇ ਵਿਆਹੀ ਹਾਂ ਜੀ।
ਅੱਛਾ।
ਅੱਜ ਮੇਰਾ ਨੰਦੋਈ ਆ, ਮੇਰਾ ਸਹੁਰਾ ਸਾਹਿਬ, ਮੇਰੀ ਸੱਸ, ਮੇਰੇ ਨਨਾਨਾ, ਇਹਨਾਂ ਦਾ ਬੇਟਾ, ਮੇਰੇ ਨੰਦੋਈਏ ਦਾ ਬੇਟਾ ਅਤੇ ਚਾਰ ਪੰਜ ਅਣਪਛਾਤੇ ਬੰਦਿਆਂ ਨੇ ਆ ਕੇ ਮੇਰੇ 'ਤੇ ਅਟੈਕ ਕੀਤਾ ਜੀ।
ਹੂੰ। ਹੂੰ।
ਕੰਧਾਂ ਪਾਰ ਕਰਕੇ ਉਹਨਾਂ ਨੇ ਮੇਰੇ ਘਰ ਦੇ ਜਿੰਦੇ ਤੋੜੇ ਆ। ਉਦੋਂ ਬਾਅਦ 'ਚ ਮੈਂ ਲੌਬੀ 'ਚ ਸੀ, ਲੌਬੀ ਵਾਲਾ ਜਿੰਦਾ ਭੰਨਿਆ ਉਹਨਾਂ ਨੇ ਜੀ।
ਹੂੰ।
ਉਦੋਂ ਬਾਅਦ ਦੇ ਵਿੱਚ ਮੈਂ ਅੰਦਰ ਆ ਕੇ ਅਤੇ ਮੇਰੇ 'ਤੇ ਬਹੁਤ ਯਾਨੀ ਕਿ ਤਸ਼ੱਦਦ ਕੀਤੀ ਹੈ ਜੀ। ਮੇਰੇ ਬੁਰਾ ਹਾਲ ਕੀਤਾ ਪਿਆ ਸਾਰੇ ਪਾਸਿਓ ਜੀ।
ਅੱਛਾ, ਅ, ਕਿੰਨੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ ਜਾਂ ਕੋਈ ਕ- ਪਹਿਲਾਂ ਵੀ ਹੋਇਆ ਕੋਲ?
ਇਹ ਚੱਲ ਰਿਹਾ ਜੀ, ਬਸ ਜਦੋਂ ਹਸਬੈਂਡ ਐਕਸਪਾਇਰ ਹੋਏ ਉਦੋਂ ਦੇ ਚੱਲ ਰਹੇ ਆ।
ਮਾਰਕੁੱਟ ਦਾ ਕੇਸ ਆਇਆ ਸਾਡੇ ਕੋਲ, ਪੁਲਿਸ ਨੂੰ ਅਸੀਂ ਰੁਕਾ ਕੱਟਤਾ ਅਤੇ ਉਹਦੀ ਅੰਡਰ ਇਨਵੈਸਟੀਗੇਸ਼ਨ ਹੈ ਉਹ।
ਜਦੋਂ ਸਾਡੇ ਕੋਲ ਇਹ ਮੈਸੇਜ ਆਇਆ ਕਿ ਇਸ ਤਰ੍ਹਾਂ ਹੋਇਆ ਤਾਂ ਅਸੀਂ ਗਏ, ਜਾ ਕੇ ਦੇਖਿਆ ਪੋਜੀਸ਼ਨ ਬਹੁਤ ਹੀ ਖਰਾਬ ਸੀ ਇਹਨਾਂ ਦੀ। ਮਤਲਬ ਕਿ ਆਪਾਂ ਇਹਨਾਂ ਦੀ ਕੋਈ ਪਿੱਕ ਵਗੈਰਾ ਵੀ ਨਹੀਂ ਲੈ ਸਕਦੇ, ਇਸ ਹਿਸਾਬ ਨਾਲ ਇਹਨਾਂ ਨੂੰ ਕੁੱਟਿਆ, ਕੁੱਟਮਾਰ ਕੀਤੀ ਗਈ ਹੈ। ਵੀਡੀਓ ਵੀ ਇਹਨਾਂ ਦੀ ਹੈਗੀ ਹੈ, ਰਿਕਾਰਡਿੰਗ ਵਗੈਰਾ ਵੀਡੀਓ ਸਾਰੀ ਇਹਨਾਂ ਦੇ ਸੀਸੀ ਕੈਮਰੇਜ਼ ਵਗੈਰਾ ਦੇ ਵਿੱਚ ਸਾਰਾ ਕੁਝ ਹੈਗਾ। ਅਸੀਂ ਤਾਂ ਕਹਿੰਦੇ ਹਾਂ ਜਿਹੜੀ ਜਿਉਂਦੀਆਂ ਔਰਤਾਂ ਨਾਲ ਧੱਕਾ ਹੁੰਦਾ, ਜ਼ੁਲਮ ਹੁੰਦਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਜਦੋਂ ਤੱਕ ਇਸ ਲੇਡੀ ਨੂੰ ਇਨਸਾਫ ਨਹੀਂ ਮਿਲਦਾ ਅਤੇ ਸਾਡੀ ਸਾਰੀ ਟੀਮ ਇਸ ਦੇ ਨਾਲ ਖੜ੍ਹੀ ਰਹੇ।
ਮਾਨਸਾ ਦੇ ਵਿੱਚ ਨਵਦੀਪ ਕੌਰ ਦੀ ਜੀ ਕੁੱਟਮਾਰ ਦਾ ਸਹੁਰੇ ਪਰਿਵਾਰ ਵੱਲੋਂ ਮਾਮਲਾ ਸਾਹਮਣੇ ਆਇਆ ਸੀ। ਉਸ ਨੂੰ ਲੈ ਕੇ ਨਵਨੀਤ ਕੌਰ ਦੇ ਨਵਦੀਪ ਕੌਰ ਦੇ ਬਿਆਨਾਂ ਤੇ ਥਾਣਾ ਸਿਟੀ ਟੂ ਮਾਨਸਾ ਮਾਮਲਾ ਦਰਜ ਕਰ ਲਿਆ ਹੈ। ਮੁਕੱਦਮਾ ਨੰਬਰ ਚੌਂਤੀ ਮਿਤੀ ਨੌਂ ਤਿੰਨ ਚੌਵੀ ਅਧੀਨ ਧਾਰਾ ਤਿੰਨ ਸੌ ਤੇਈ ਤੇਤੀ ਜੀ, ਇੱਕ ਸੌ ਪੰਦਰਾਂ ਜਮਨ ਦੋ ਜੀ, ਤਿੰਨ ਸੌ ਸੱਤ ਚੁਹੱਤਰ, ਇੱਕ ਸੌ ਇਕਾਨਵੇਂ ਜਮਨ ਤਿੰਨ ਜੀ, ਇੱਕ ਸੌ ਨੱਬੇ ਬੀ ਐਨ ਐਸ ਤਹਿਤ ਮਾਮਲਾ ਦਰਜ ਕੀਤਾ ਜੀ। ਇਹ ਨੌ ਜਣਿਆਂ ਤੇ ਨੌ ਬੰਦਿਆਂ ਤੇ ਮਾ- ਦਰਜ ਕੀਤੇ ਜੀ। ਛੇ ਬਾਈ ਨੇਮ ਨੇ, ਤਿੰਨ ਨਾਮਜ਼ਦ ਨੇ, ਜਿਨ੍ਹਾਂ ਵਿੱਚੋਂ ਪੰਜ ਜਣਿਆਂ ਦੀ ਗ੍ਰਿਫਤਾਰੀ ਕਰ ਲਈ ਹੈ ਜੀ। ਬਾਕੀ ਦੋਸ਼ੀਆਂ ਨੂੰ ਜਲਦੀ ਤੋਂ ਗ੍ਰਿਫਤਾਰ ਕੀਤਾ ਜਾਵੇਗਾ।